ਦੇ ਨਾਲ ਵਿਚਾਰਿਆ ਸੀ, ਜਿੱਥੇ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਾਨੂੰ ਸਮਝਾਇਆ ਸੀ ਕਿ ਉਸ ਸੱਚੇ ਦੇ ਨਾਲ, ਉਸ ਵੱਡੇ ਦੇ ਨਾਲ ਜੁੜਨਾ ਕਰ, ਜਿਹੜਾ ਸਾਰੀਆਂ ਤਾਕਤਾਂ ਦਾ ਮਾਲਕ ਹੈ, ਜਿਹਦੇ ਅੱਗੇ ਆ ਕੇ ਸਾਰੀ ਲੋਕਾਈ ਝੁਕਦੀ ਹੈ। ਤੂੰ ਵੀ ਉਸ ਪਰਮਾਤਮਾ ਦੇ ਅੱਗੇ ਆ ਕੇ ਝੁਕਣਾ ਕਰ। ਸਤਿਗੁਰੂ ਜੀ ਕਹਿੰਦੇ, ਜਦੋਂ ਸੱਜਣ ਦੇ ਪੱਲੇ ਦੇ ਨਾਲ ਲੱਗ ਗਿਆ ਨਾ, ਹਰ ਸੱਜਣ ਦਾਉ ਨ ਲੱਗਿਆ ਕਿਸੈ ਨਾ ਦੇਈ ਬੰਦ, ਤੈਨੂੰ ਦੁਨੀਆ ਦੀ ਹੋਰ ਕੋਈ ਤਾਕਤ ਜਿਹੜੀ ਉਹ ਨਹੀਂ ਬੰਨ੍ਹ ਸਕਦੀ, ਜਦੋਂ ਸੱਚੇ ਦੇ ਪੱਲੇ ਨਾਲ ਲੱਗ ਗਿਆ। ਤੇ ਜਿਹੜਾ ਦੂਸਰਾ ਮਹੀਨਾ ਹੈ ਸਾਧ ਸੰਗਤ ਜੀ, ਇਹ ਆਸਾੜ ਦਾ ਮਹੀਨਾ ਹੈ। ਤੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਜਿਵੇਂ ਬਾਹਰ ਦੀ ਜਿਹੜੀ ਤਪਸ਼ ਹੈ ਨਾ ਸਾਧ ਸੰਗਤ ਜੀ, ਇਹ 2 ਮਹੀਨੇ ਜਿਹੜੇ ਨੇ ਬੜੇ ਗਰਮੀ ਵਾਲੇ ਮੰਨੇ ਗਏ ਨੇ, ਜੇਠ ਤੇ ਆਸਾੜ। ਇਹਨਾਂ ਮਹੀਨਿਆਂ ਦੇ ਵਿੱਚ ਬਾਹਰ ਦੀ ਤਪਸ਼ ਇੰਨੀ ਪੈਂਦੀ ਹੈ ਕਿ ਬੰਦਾ ਬਾਹਰ ਦੀ ਤਪਸ਼ ਨੂੰ ਮਿਟਾਉਣ ਵਾਸਤੇ ਕਈ ਵਾਰ ਬਰਫੀਲੇ ਇਲਾਕਿਆਂ ਦੇ ਵਿੱਚ ਵੀ ਜਾਂਦਾ ਹੈ। ਪਰ ਸਤਿਗੁਰੂ ਜੀ ਕਹਿੰਦੇ, ਭਾਈ ਤਨ ਦੀ ਤਪਸ਼ ਤਾਂ ਉਹਦੇ ਨਾਲ ਮਿਟ ਜਾਵੇਗੀ, ਪਰ ਜਿਹੜੀ ਅੰਦਰ ਤੇਰੇ ਤਨ ਦੇ ਲੱਗੀ ਹੋਈ ਅੱਗ ਹੈ ਤ੍ਰਿਸ਼ਨਾ ਦੀ, ਜਿਹੜੀ ਅੰਦਰ ਤੇਰੇ ਮਾਇਆ ਦੀ ਤ੍ਰਿਸ਼ਨਾ ਦੀ ਅੱਗ ਲੱਗੀ ਹੋਈ ਹੈ, ਵਿਕਾਰਾਂ ਦੀ ਅੱਗ ਲੱਗੀ ਹੈ, ਸਤਿਗੁਰੂ ਜੀ ਕਹਿੰਦੇ ਭਾਈ ਉਹ ਕਿਸ ਤਰ੍ਹਾਂ ਬੁਝ ਸਕਦੀ ਹੈ? ਤ੍ਰਿਸ਼ਨਾ ਬੁਝੈ ਹਰ ਕੇ ਨਾਮ। ਜਿਹੜੀ ਅੰਦਰ ਦੀ ਤ੍ਰਿਸ਼ਨਾ ਹੈ, ਉਹ ਹਰੀ ਪਰਮਾਤਮਾ ਦੇ ਨਾਮ ਤੋਂ ਬਿਨਾਂ ਨਹੀਂ ਬੁਝ ਸਕਦੀ ਹੈ। ਤੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਸਾਨੂੰ ਇਹੀ ਸਮਝਾ ਰਹੇ ਨੇ ਕਿ ਜਿਵੇਂ ਸਾਧ ਸੰਗਤ ਜੀ ਇੱਕ ਲੋਕਾਈ ਜਿਹੜੀ ਹੈ ਨਾ, ਇਹ ਸਾਰੀ ਤ੍ਰਿਸ਼ਨਾ ਦੀ ਅੱਗ ਦੇ ਵਿੱਚ ਤੜਫਦੀ ਪਈ ਹੈ। ਤੇ ਭਾਈ ਗੁਰਦਾਸ ਜੀ ਉਹਨਾਂ ਦਾ ਬਚਨ ਸਾਂਝਾ ਕਰੀਏ। ਭਾਈ ਗੁਰਦਾਸ ਜੀ ਕਹਿੰਦੇ, ਸੁਣੀ ਪੁਕਾਰ ਦਾਤਾਰ ਪ੍ਰਭ, ਗੁਰੂ ਨਾਨਕ ਜਗ ਮਾਹੇ ਪਠਾਇਆ। ਬਾਬਾ ਦੇਖੈ ਧਿਆਨ ਧਰ, ਜਲਦੀ ਸਭ ਪ੍ਰਿਥਵੀ ਦਿਸ ਆਈ। ਜਦੋਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਦੇਖਿਆ ਤੇ ਸਾਧ ਸੰਗਤ ਜੀ ਸਾਰੀ ਦੁਨੀਆ ਜਿਹੜੀ ਉਹ ਸੜਦੀ ਪਈ ਹੈ। ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਫਿਰ ਸਾਧ ਸੰਗਤ ਜੀ ਦੁਨੀਆ ਦਾ ਭਲਾ ਕਰਨ ਵਾਸਤੇ ਚੜ੍ਹਿਆ ਸੋਧਣ ਧਰਤ ਲੋਕਾਈ। ਇਹ ਦੁਨੀਆ ਦੇ ਤਪਦੇ ਹਿਰਦਿਆਂ ਨੂੰ ਠਾਰਨ ਵਾਸਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਸਾਧ ਸੰਗਤ ਜੀ ਸੰਸਾਰ ਤੇ ਆਏ। ਗੁਰੂ ਨਾਨਕ ਦੇਵ ਮਹਾਰਾਜ ਜੀ ਆਪ ਨਿਰੰਕਾਰ ਦਾ ਰੂਪ ਨੇ। ਸੁਣੀ ਪੁਕਾਰ ਦਾਤਾਰ ਪ੍ਰਭ, ਗੁਰੂ ਨਾਨਕ ਜਗ ਮਾਹੇ ਪਠਾਇਆ। ਗੁਰੂ ਨੂੰ ਆਪ ਉਸ ਅਕਾਲ ਪੁਰਖ ਪਰਮਾਤਮਾ ਨੇ ਆਪਣਾ ਰੂਪ ਦੇ ਕੇ ਭੇਜਿਆ। ਤੇ ਸਤਿਗੁਰੂ ਜੀ ਕਹਿੰਦੇ, ਬਾਹਰ ਦੀ ਤਪਸ਼ ਤੇ ਸਾਧ ਸੰਗਤ ਜੀ ਸਾਨੂੰ ਤੰਗ ਕਰਦੀ ਹੈ। ਕਦੇ ਅਸੀਂ ਬਰਫੀਲੇ ਇਲਾਕਿਆਂ ਚਲੇ ਜਾਂਦੇ ਹਾਂ, ਘਰ ਦੇ ਵਿੱਚ ਏਸੀ ਲਵਾ ਲਏ, ਹੋਰ ਠੰਡੀਆਂ ਥਾਵਾਂ ਤੇ ਜਾਂਦੇ ਹਾਂ, ਪਰ ਸਤਿਗੁਰੂ ਜੀ ਕਹਿੰਦੇ ਉਹਦੇ ਨਾਲ ਅੰਦਰ ਦੀ ਤਪਸ਼ ਜਿਹੜੀ ਉਹ ਨਹੀਂ ਕਦੀ ਖਤਮ ਹੋਣੀ। ਹੁਣ ਸਤਿਗੁਰੂ ਜੀ ਅਸਾੜ ਦੇ ਮਹੀਨੇ 'ਚ ਉਪਦੇਸ਼ ਸਮਝਾਉਂਦੇ ਨੇ ਸਾਨੂੰ, ਆਸਾੜੁ ਤਪੰਦਾ ਤਿਸੁ ਲੱਗੈ। ਅਸਾੜ ਦਾ ਮਹੀਨਾ ਕਿਹਨਾਂ ਵਾਸਤੇ ਤਪਦਾ ਹੈ?
ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਭਾਈ ਜਿਨ੍ਹਾਂ ਕੋਲ ਰੱਬ ਦਾ ਨਾਮ ਨਹੀਂ ਨਾ ਹੈ, ਹਰ ਨਾਹੋ ਨਾ ਜਿਨ੍ਹਾਂ ਪਾਸ, ਜਿਨ੍ਹਾਂ ਦੇ ਕੋਲ ਰੱਬ ਦਾ ਨਾਮ ਨਹੀਂ ਨਾ ਹੈ, ਉਹਨਾਂ ਨੂੰ ਆਸਾੜ੍ਹ ਦਾ ਮਹੀਨਾ ਜਿਹੜਾ ਉਹ ਤਪਾਵੇਗਾ ਤਪਾਵੇਗਾ, ਕਿਉਂਕਿ ਰੱਬ ਦੇ ਨਾਮ ਤੋਂ ਬਿਨਾਂ ਕਿਤੇ ਠੰਡਾ ਥਾਂ ਹੀ ਨਹੀਂ ਹੈ। ਸਤਿਗੁਰੂ ਜੀ ਕਹਿੰਦੇ, ਤਪਤ ਕੜਾਹਾ ਬੁਝ ਗਿਆ ਗੁਰ ਸੀਤਲ ਨਾਮ ਦੀਓ। ਜਦੋਂ ਗੁਰੂ ਨੇ ਸੀਤਲ ਨਾਮ ਦਿੱਤਾ ਨਾ, ਫਿਰ ਅੰਦਰ ਬਲਦਾ ਹੋਇਆ ਜਿਹੜਾ ਤਪਸ ਵਾਲਾ ਕੜਾਹਾ ਸੀ ਉਹ ਬੁਝ ਗਿਆ। ਹੁਣ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ ਸਾਧ ਸੰਗਤ ਜੀ ਜਦੋਂ ਮਰਦਾਨਾ ਜੀ ਸਨ, ਤੇ ਮਰਦਾਨਾ ਜਦੋਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਕਹਿਣ ਲੱਗਾ ਕਿ ਭੁੱਖ ਲੱਗੀ ਹੈ, ਕਿ ਬਾਬਾ ਨਾ ਤੁਸੀਂ ਕੁਝ ਖਾਂਦੇ ਹੋ, ਨਾ ਪੀਂਦੇ ਹੋ, ਨਾ ਤੁਹਾਨੂੰ ਭੁੱਖ ਲੱਗਦੀ, ਨਾ ਤੁਸੀਂ ਸੌਂਦੇ ਹੋ। ਪਰ ਸਾਧ ਸੰਗਤ ਜੀ, ਮਰਦਾਨੇ ਨੂੰ ਜਦੋਂ ਵੀ ਭੁੱਖ ਲੱਗੀ, ਮਰਦਾਨੇ ਨੇ ਕਿਸੇ ਦਾ ਭਲਾ ਕੀਤਾ ਹੈ। ਮਰਦਾਨੇ ਦੀ ਭੁੱਖ ਨੇ ਦੁਨੀਆ ਦਾ ਬਹੁਤ ਕੁਝ ਸਵਾਰਿਆ ਹੈ। ਤੇ ਜਦੋਂ ਬਾਬੇ ਨਾਨਕ ਦੇ ਨਾਲ ਭਾਈ ਮਰਦਾਨਾ ਲੜ ਕੇ ਆ ਗਏ ਨਾ ਕਿ ਮੈਂ ਤੇ ਬਾਬਾ ਚੱਲਿਆ ਆਪਣੇ ਦੇਸ਼, ਆਪਣੇ ਘਰ ਦੇ ਵਿੱਚ ਚੱਲਿਆ। ਜਦੋਂ ਥੋੜਾ ਜਿਹਾ ਅੱਗੇ ਆਇਆ ਜੰਗਲ ਬੀਆਬਾਨ ਦੇ ਵਿੱਚ, ਸਾਧ ਸੰਗਤ ਜੀ, ਕੋਢੇ ਰਾਖਸ਼ ਨੇ ਭਾਈ ਮਰਦਾਨੇ ਨੂੰ ਫੜ ਲਿਆ। ਹੁਣ ਮਰਦਾਨੇ ਦੇ ਹਿਰਦੇ ਦੇ ਵਿੱਚ ਤੇ ਬਾਬੇ ਨਾਨਕ ਦਾ ਵਾਸਾ ਸੀ ਨਾ, ਕਿਉਂਕਿ ਜਿਨ੍ਹਾਂ ਨੇ 54 ਸਾਲ ਸਾਧ ਸੰਗਤ ਜੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਗੋਡੇ ਨਾਲ ਗੋਡਾ ਜੋੜ ਕੇ ਬੈਠੇ ਹੋਣਗੇ, ਜਿਨ੍ਹਾਂ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ ਇੱਕ ਵਾਰੀ ਕਹਿਣ ਦੇ ਉੱਤੇ ਸਾਧ ਸੰਗਤ ਜੀ ਪ੍ਰਚਾਰ ਤੋਰੀਆਂ ਦੇ ਉੱਤੇ ਤੁਰ ਪਏ। ਤੇ ਭਾਈ ਮਰਦਾਨੇ ਦੇ ਹਿਰਦੇ ਵਿੱਚ ਗੁਰੂ ਨਾਨਕ ਦਾ ਵਾਸਾ ਸੀ, ਤੇ ਕੋਢੇ ਰਾਖਸ਼ ਨੂੰ ਤਾਰਨ ਵਾਸਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਵਿਉਂਤ ਰਚੀ ਜਿਹੜੀ ਹੈ। ਹੁਣ ਕੋਢੇ ਰਾਖਸ਼ ਨੇ ਜਦੋਂ ਫੜਿਆ ਨਾ, ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਯਾਦ ਕੀਤਾ ਮਰਦਾਨੇ ਨੇ, ਤੇ ਉਹਦੇ ਕੰਮ ਕੀ ਸੀ ਕੋਢੇ ਰਾਖਸ਼ ਦਾ ਸਾਧ ਸੰਗਤ ਜੀ? ਉਹਨੇ ਵੱਡਾ ਕੜਾਹਾ ਰੱਖਿਆ ਹੋਇਆ ਸੀ। ਵੱਡੇ ਕੜਾਹੇ ਦੇ ਵਿੱਚ ਜੀਵਦੇ ਮਨੁੱਖ ਜਿਹੜੇ ਸਨ ਉਹਨਾਂ ਨੂੰ ਤਲ ਕੇ ਜਿਹੜਾ ਸੀ ਉਹ ਖਾ ਜਾਂਦਾ ਸੀ। ਹੁਣ ਤਪਸ਼ ਤੇ ਇੱਕ ਕੜਾਹਾ ਵੀ ਤਪਿਆ ਹੋਇਆ, ਕੋਢਾ ਰਾਖਸ਼ ਵੀ ਤਪਿਆ ਪਿਆ। ਤੇ ਜਦੋਂ ਮਰਦਾਨੇ ਨੇ ਸਾਧ ਸੰਗਤ ਜੀ ਉਹ ਤਪਦੇ ਹੋਏ ਕੜਾਹੇ ਵਿੱਚ ਜਦੋਂ ਉਹ ਤਲਣ ਲੱਗਾ ਤੇ ਮਰਦਾਨੇ ਨੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਚੇਤੇ ਕੀਤਾ। ਤੇ ਜਦੋਂ ਚੇਤੇ ਕੀਤਾ ਤੇ ਬਾਬਾ ਨਾਨਕ ਸਾਧ ਸੰਗਤ ਜੀ ਉਸੇ ਟਾਈਮ ਉੱਥੇ ਪਹੁੰਚੇ। ਜਦੋਂ ਤੁਸੀਂ ਗੁਰੂ ਨੂੰ ਚੇਤੇ ਕਰਦੇ ਹੋ, ਗੁਰੂ ਤੁਹਾਡੇ ਨੇੜੇ ਹੀ ਹੈ। ਗੁਰੂ ਨੂੰ ਕਦੇ ਦੂਰ ਨਾ ਜਾਣੀ। ਸਤਿਗੁਰੂ ਜੀ ਕਹਿੰਦੇ, ਭਾਈ ਉਹ ਪਰਮਾਤਮਾ ਤੇਰੇ ਹੱਥਾਂ ਤੋਂ ਵੀ ਨੇੜੇ ਹੈ। ਕਹਿ ਰਵਿਦਾਸ ਹਾਥ ਪੈ ਨੇਰੇ ਸਹਿਜੇ ਹੋਏ ਸੋ ਹੋਈ। ਉਹ ਰੱਬ ਤੇਰੇ ਹੱਥ ਤੋਂ ਵੀ ਨੇੜੇ ਹੈ, ਕਦੇ ਭਾਵਨਾ ਦੇ ਨਾਲ ਚੇਤੇ ਕਰਕੇ ਦੇਖੀ। ਜਦੋਂ ਮਰਦਾਨੇ ਨੇ ਕੀਤਾ ਯਾਦ ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਸਾਧ ਸੰਗਤ ਜੀ ਉੱਥੇ ਪਹੁੰਚ ਗਏ। ਤੇ ਜਦੋਂ ਕੋਢੇ ਰਾਖਸ਼ ਨੂੰ ਕਿਤੇ ਦੀਦਾਰ ਹੋਇਆ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ, ਤੇ ਸਾਧ ਸੰਗਤ ਜੀ, ਉੱਥੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦੀਦਾਰ ਦੇ ਨਾਲ ਕੋਹੜੇ ਰਾਖਸ਼ ਦੀ ਅੰਦਰ ਦੀ ਤਪਸ਼ ਜਿਹੜੀ ਉਹ ਵੀ ਬੁਝ ਗਈ। ਬਲਦਾ ਹੋਇਆ ਜਿਹੜਾ ਕੜਾਹਾ ਸਾਧ ਸੰਗਤ ਜੀ, ਉਹ ਵੀ ਸ਼ਾਂਤ ਹੋ ਗਿਆ। ਸਤਿਗੁਰੂ ਜੀ ਕਹਿੰਦੇ, ਤਪਤ ਕੜਾਹਾ ਬੁਝ ਗਿਆ, ਗੁਰ ਸੀਤਲ ਨਾਮ ਦਿਓ। ਮਰਦਾਨੇ ਨੇ ਜਦੋਂ ਸਾਧ ਸੰਗਤ ਜੀ ਮਰਦਾਨੇ ਨੂੰ ਛੱਡਿਆ ਤੇ ਇੱਥੇ ਭਾਈ ਕੋਹੜੇ ਦਾ ਜੀਵਨ ਵੀ ਬਦਲ ਗਿਆ। ਪਰ ਬਦਲਿਆ ਕਿਵੇਂ? ਸਤਿਗੁਰੂ ਜੀ ਕਹਿੰਦੇ, ਜਿਹਦੇ ਕੋਲ ਰੱਬ ਦਾ ਨਾਮ ਹੈ। ਤੇ ਜਿਨ੍ਹਾਂ ਦੇ ਕੋਲ ਰੱਬ ਦਾ ਨਾਮ ਨਹੀਂ, ਪਹਿਲਾਂ ਤੇ ਸਾਧ ਸੰਗਤ ਜੀ ਨਹੀਂ ਸੀ ਨਾਮ ਕੋਹੜੇ ਰਾਖਸ਼ ਦੇ ਕੋਲ, ਤੇ ਤਪਦਾ ਹੀ ਪਿਆ ਸੀ ਨਾ। ਆਪ ਵੀ ਤਪਦਾ ਸੀ, ਕੜਾਹੇ ਵੀ ਤਪਾਉਂਦਾ ਸੀ। ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਸ਼ਹੀਦ ਕਰਨ ਵਾਲੇ ਸਾਧ ਸੰਗਤ ਜੀ, ਉਹਨਾਂ ਮਹੀਨਾ ਕਿਹੜਾ ਚੁਣਿਆ ਸੀ? ਜੇਠ ਦਾ ਮਹੀਨਾ, ਜਿਹੜਾ ਅੱਤ ਦੀ ਗਰਮੀ ਦਾ ਹੈ। ਤੇ ਉੱਥੇ ਅੱਗ ਵੀ ਗਰਮ ਹੈ, ਰੇਤ ਵੀ ਗਰਮ ਹੈ, ਪਾਣੀ ਵੀ ਉਬਲਦਾ ਪਿਆ ਹੈ। ਸਾਧ ਸੰਗਤ ਜੀ, ਜਹਾਂਗੀਰ ਵੀ ਤਪਿਆ ਹੋਇਆ ਹੈ, ਉੱਥੇ ਚੰਦੂ ਵੀ ਤਪਿਆ ਹੈ, ਮੁਰਤਜ਼ਾ ਖਾਨ ਵੀ ਤਪਿਆ ਹੋਇਆ ਹੈ, ਸੂਰਜ ਵੀ ਤਪਿਆ ਹੋਇਆ ਹੈ। ਤੇ ਗੁਰਦਿੱਤਾ ਭੜਭੁੰਜਾ ਜਿਹੜਾ ਭਰ ਭਰ ਕੇ ਸਤਿਗੁਰ ਦੇ ਸੀਸ ਦੇ ਵਿੱਚ ਰੇਤੇ ਪਾਉਂਦਾ, ਉਹ ਵੀ ਤਪਿਆ ਹੋਇਆ। ਇਹ ਤਪਿਆਂ ਦੇ ਵਿੱਚ ਜੇ ਕੋਈ ਬੈਠਾ ਹੋਇਆ ਹੈ, ਤੱਤੀ ਤਵੀ ਤੇ ਚੌਂਕੜਾ ਮਾਰ ਕੇ, ਤੇ ਉਹ ਸੀ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ, ਜਿਨ੍ਹਾਂ ਦੇ ਮੁਖ ਦੇ ਵਿੱਚੋਂ ਬਾਣੀ ਚੱਲਦੀ ਸੀ, ਤੇਰਾ ਕੀਆ ਮੀਠਾ ਲਾਗੈ ਹਰ ਨਾਮ ਪਦਾਰਥ ਨਾਨਕ ਮੰਗੈ। ਜਿਨ੍ਹਾਂ ਦੇ ਹਿਰਦੇ ਵਿੱਚ ਰੱਬ ਦਾ ਨਾਮ ਹੈ, ਸਤਿਗੁਰੂ ਜੀ ਕਹਿੰਦੇ ਬਾਹਰ ਦੀ ਤਪਸ਼ ਭਾਈ ਉਹਨਾਂ ਨੂੰ ਕੁਛ ਨਹੀਂ ਉਹਨਾਂ ਦਾ ਵਿਗਾੜ ਸਕਦੀ। ਪਰ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਜਿਨ੍ਹਾਂ ਦੇ ਕੋਲ ਰੱਬ ਦਾ ਨਾਮ ਨਹੀਂ ਨਾ ਹੈ, ਉਹਨਾਂ ਨੂੰ ਭਾਈ ਅਸਾੜ ਦਾ ਮਹੀਨਾ ਤਪਾਉਂਦਾ ਹੈ। ਆਸਾੜੁ ਤਪੰਦਾ ਤਿਸੁ ਲਗੈ, ਹਰ ਨਾਹੁ ਨ ਜਿਨ੍ਹਾਂ ਪਾਸ। ਸਤਿਗੁਰੂ ਜੀ ਕਹਿੰਦੇ, ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਧੀ ਆਸ। ਜਗਤ ਦਾ ਜੀਵਨ ਜਿਹੜਾ, ਜਗਤ ਨੂੰ ਜੀਵਨ ਦੇਣ ਵਾਲਾ ਮਾਲਕ ਹੈ ਜਿਹੜਾ, ਸਤਿਗੁਰੂ ਜੀ ਕਹਿੰਦੇ ਦੁਨੀਆ ਦੇ ਲੋਕਾਂ ਨੇ ਉਹਨੂੰ ਤਿਆਗ ਦਿੱਤਾ। ਉਹਦੀਆਂ ਵਸਤੂਆਂ ਦੇ ਨਾਲ ਤੇ ਪਿਆਰ ਕਰਦੇ ਨੇ, ਉਹਦੀਆਂ ਦਿੱਤੀਆਂ ਦਾਤਾਂ ਦੇ ਨਾਲ ਤੇ ਪਿਆਰ ਕਰਦੇ ਨੇ, ਪਰ ਉਸ ਮਾਲਕ ਨੂੰ ਵਿਸਾਰ ਦਿੱਤਾ। ਤੇ ਸਤਿਗੁਰੂ ਜੀ ਕਹਿੰਦੇ ਫਿਰ ਆਸ ਕਿਹਦੇ ਤੇ ਰੱਖੀ? ਮਾਨਸ ਸੰਧੀ ਆਸ। ਤੇ ਲੋਕਾਂ ਦੇ ਉੱਤੇ ਆਸ ਰੱਖੀ ਫਿਰਦੇ ਨੇ ਕਿ ਮੇਰੀ ਇਹ ਸਵਾਰ ਦੇਗਾ, ਮੇਰਾ ਇਹ ਕੋਈ ਸਵਾਰ ਦੇਗਾ। ਸਤਿਗੁਰੂ ਜੀ ਕਹਿੰਦੇ ਨਹੀਂ, ਮਾਨਸ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਏਕੈ ਭਗਵਾਨ, ਜਿਸ ਕੈ ਦੀਐ ਰਹੈ ਅਘਾਏ, ਬਹੁਰ ਨ ਤ੍ਰਿਸ਼ਨਾ ਲਾਗੈ ਆਏ। ਸਤਿਗੁਰੂ ਜੀ ਕਹਿੰਦੇ ਉਹ ਪ੍ਰਮਾਤਮਾ ਦੇ ਉੱਤੇ ਆਸ ਰੱਖ, ਜਿਹਦਾ ਇੱਕ ਵਾਰੀ ਦਿੱਤਿਆਂ ਸਾਧ ਸੰਗਤ ਜੀ, ਜੇ ਪ੍ਰਮਾਤਮਾ ਨੇ ਤੇਰੇ ਨਾਮ ਦੀ ਦਾਤ ਦੇ ਦਿੱਤੀ ਨਾ, ਤੇ ਸਤਿਗੁਰੂ ਜੀ ਕਹਿੰਦੇ ਅੰਦਰ ਦੀ ਤਪਸ਼ ਮਿਟ ਜਾਵੇਗੀ, ਮੰਗਣ ਵਾਲੀਆਂ ਬਿਰਤੀਆਂ ਹੀ ਖਤਮ ਹੋ ਜਾਣਗੀਆਂ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਮਨੁੱਖ ਦੀ ਆਸ ਤਿਆਗ ਦੇ, ਜਗ ਜੀਵਨ ਪੁਰਖ ਤਿਆਗ ਕੈ ਮਾਨਸ ਸੰਧੀ ਆਸ। ਜਿਨ੍ਹਾਂ ਨੇ ਮਨੁੱਖਾਂ ਦੀ ਆਸ ਰੱਖੀ ਹੋਈ ਹੈ ਜਗਤ ਦੇ ਮਾਲਕ ਨੂੰ ਛੱਡ ਕੇ, ਸਤਿਗੁਰੂ ਜੀ ਕਹਿੰਦੇ ਉਹਨਾਂ ਦੀ ਹਾਲਤ ਕੀ ਹੋਈ? ਦੁਇ ਭਾਏ ਵਿਗੁਚੀਐ, ਗਲ ਪਈ ਜਮ ਕੀ ਫਾਸ, ਦੂਜੇ ਭਾ ਦੇ ਵਿੱਚ ਪੈ ਕੇ ਭਾਈ ਦਵੈਸ਼ ਦੇ ਵਿੱਚ ਪੈ ਕੇ ਗਲ ਵਿੱਚ ਜਮਾਂ ਦੀ ਫਾਸ ਹੀ ਪੈਂਦੀ ਹੈ। ਸਤਿਗੁਰੂ ਜੀ ਕਹਿੰਦੇ ਭਾਈ ਜਮਾਂ ਦੀ ਫਾਸ ਜਿਹੜੀ ਹੈ, ਫਾਹੀ ਹੈ, ਉਹ ਗਲਾਂ ਵਿੱਚ ਪੈ ਜਾਂਦੀ ਹੈ। ਜਮ ਫਿਰ ਨੇ ਜਿਹੜੇ ਉਹ ਭਾਈ ਉਹ ਸਜ਼ਾਵਾਂ ਦਿੰਦੇ ਨੇ, ਕਿਉਂਕਿ ਦੂਜੇ ਭਾ ਦੇ ਵਿੱਚ ਪੈ ਗਏ ਨਾ, ਰੱਬ ਨੂੰ ਛੱਡ ਦਿੱਤਾ ਇੱਕ ਨੂੰ, ਮਨੁੱਖਾਂ ਦੇ ਉੱਤੇ ਟੇਕ ਰੱਖ ਲਈ। ਸਤਿਗੁਰੂ ਜੀ ਕਹਿੰਦੇ ਫਿਰ ਜਮਾਂ ਦੀ ਫਾਸ ਜਿਹੜੀ ਹੈ, ਜਮਾਂ ਦੀ ਫਾਹੀ ਜਿਹੜੀ ਹੈ, ਉਹ ਗਲ ਵਿੱਚ ਪੈ ਜਾਂਦੀ ਹੈ। ਜੇਹਾ ਬੀਜੈ ਸੋ ਲੁਣੈ, ਮੱਥੈ ਜੋ ਲਿਖਿਆਸ। ਸਤਿਗੁਰੂ ਜੀ ਕਹਿੰਦੇ ਭਾਈ ਜਿਹੋ ਜਿਹਾ ਕੁਛ ਬੀਜਦਾ ਪਿਆ ਨਾ, ਉਹੋ ਜਿਹਾ ਹੀ ਤੈਨੂੰ ਵੱਢਣਾ ਪੈਣਾ। ਜੇਹਾ ਬੀਜੈ ਸੋ ਲੁਣੈ। ਸਤਿਗੁਰੂ ਜੀ ਕਹਿੰਦੇ ਜਿਹੋ ਜਿਹਾ ਬੀਜ ਰਿਹਾ ਉਹੀ ਤੈਨੂੰ ਸਾਰਾ ਕੁਝ ਵੱਢਣਾ ਪਵੇਗਾ। ਭਾਈ ਇੱਥੇ ਬੀਜ ਕਿਹੋ ਜਿਹੇ ਬੀਜਦਾ ਪਿਆ, ਇਹ ਸਰੀਰ ਦੇ ਨਾਲ ਇਹੋ ਜਿਹੇ ਕਿੱਥੇ ਕਿਹੋ ਜਿਹੇ ਬੀਜ ਬੀਜਣੇ ਚਾਹੁੰਦਾ ਪਿਆ। ਸਤਿਗੁਰੂ ਜੀ ਕਹਿੰਦੇ ਭਾਈ ਇਹ ਸਰੀਰ ਦੇ ਵਿੱਚ ਨਾਲ ਰਹਿ ਕੇ ਰੱਬ ਦੇ ਨਾਮ ਦੇ ਰੂਪੀ ਬੀਜ ਨੂੰ ਬੀਜਣਾ ਕਰ, ਚੰਗੇ ਕਰਮ ਕਰਨੇ ਕਰ, ਕਿਉਂਕਿ ਜਿਹੋ ਜਿਹਾ ਬੀਜਦਾ ਪਿਆ ਉਹੋ ਜਿਹਾ ਵੱਢਣਾ ਪਵੇਗਾ। ਹੁਣ ਕਿਸਾਨ ਖੇਤ ਬੀਜਦਾ ਹੈ, ਖੇਤ ਦੇ ਵਿੱਚ ਸਾਧ ਸੰਗਤ ਜੀ ਜੇਕਰ ਕਣਕ ਦੀ ਫਸਲ ਬੀਜੀ ਹੈ ਤੇ ਉਹਨੇ ਕਣਕ ਹੀ ਵੱਢਣੀ ਆ, ਉਹਨੂੰ ਮੱਕੀ ਪ੍ਰਾਪਤ ਨਹੀਂ ਹੋਵੇਗੀ ਉੱਥੋਂ, ਕਿਉਂਕਿ ਜਿਹੋ ਜਿਹਾ ਬੀਜਿਆ ਵੱਢਣਾ ਉਹੋ ਜਿਹਾ ਪਵੇਗਾ। ਜਿਹੋ ਜਿਹੇ ਕਰਮ ਤੂੰ ਕਰਦਾ ਪਿਆ ਤੈਨੂੰ ਉਹੋ ਜਿਹਾ ਉੱਥੇ ਫਲ ਪ੍ਰਾਪਤ ਹੋਵੇਗਾ। ਜਿਵੇਂ ਸਾਧ ਸੰਗਤ ਜੀ ਗੁਰਬਾਣੀ ਵਿੱਚ ਬਚਨ ਆਉਂਦਾ, ਅਜੈ ਸੋ ਰੋਵੈ ਭਿਖਿਆ ਖਾਏ। ਅਜੈ ਰਾਮ ਦਾ ਰਾਜਾ ਹੋਇਆ ਇੱਕ, ਇਹ ਪਾਂਡਵਾਂ ਦਾ ਅੱਗੋਂ ਪੁੱਤਰਾਂ ਦੇ ਵਿੱਚੋਂ ਸੀ। ਤੇ ਸਾਧ ਸੰਗਤ ਜੀ ਕੋਈ ਰਾਜਾ ਇਹਦੇ ਕੋਲ ਭਿੱਖਿਆ ਮੰਗਣ ਵਾਸਤੇ ਆਇਆ ਇਹਦੇ ਘਰ ਦੇ ਵਿੱਚ, ਤੇ ਜਦੋਂ ਇਹ ਤੋਂ ਭਿੱਖਿਆ ਮੰਗੀ ਤੇ ਇਹਨੇ ਦੇਣਾ ਤੇ ਕੀ ਸੀ, ਇਹਨੇ ਉਲਟਾ ਉਹਦੇ ਨਾਲ ਟਿੱਚਰ ਕਰਕੇ ਕਹਿਣ ਲੱਗਾ ਉਹ ਘੋੜਿਆਂ ਦੀ ਲਿੱਦ ਪਈ ਹੈ, ਉਹ ਚੁੱਕ ਕੇ ਲੈ ਜਾ। ਹੁਣ ਸਾਧ ਸੰਗਤ ਜੀ ਦਾਨ ਤੇ ਕਰਨ ਲੱਗੇ ਆ, ਦਾਨ ਕਰਨ ਲੱਗੇ ਵੀ ਸੋਚ ਕੇ ਦਾਨ ਕਰਿਆ ਕਰੋ ਕਿ ਦਾਨ ਕਰਦੇ ਕਿਹੜਾ ਪਏ ਆ, ਕਿਉਂਕਿ ਸਤਿਗੁਰੂ ਜੀ ਕਹਿੰਦੇ ਜਿਹੋ ਜਿਹਾ ਦੇ ਰਹੇ ਆ ਨਾ, ਜਿਹੋ ਜਿਹਾ ਬੀਜਦਾ ਪਿਆ ਵੱਢਣਾ ਉਹੋ ਜਿਹਾ ਪੈਣਾ। ਜੇ ਕਿਸੇ ਨੂੰ ਪਾਣੀ ਦਾ ਗਲਾਸ ਦੇ ਦਿੱਤਾ ਹੈ, ਭਾਵਨਾ ਕਰਕੇ ਦਵੀਂ, ਰੱਬ ਪਤਾ ਨਹੀਂ ਅੱਗੇ ਤੇਰੇ ਵਾਸਤੇ ਕਿੰਨੀ ਕੁ ਰੱਬ ਨੇ ਤੇਰੇ ਕੋਈ ਦਾਤਾਂ ਸਾਂਭੀਆਂ ਹੋਈਆਂ ਨੇ। ਹੁਣ ਸਾਧ ਸੰਗਤ ਜੀ ਨੇ ਕਹਿ ਦਿੱਤਾ, ਰਾਜਾ ਕਹਿਣ ਲੱਗਾ, ਰਾਜਾ ਕਹਿੰਦਾ ਜੀ ਉਹ ਪਈ ਹੈ ਜਿਹੜੀ ਲਿੱਦ ਉਹ ਲੈ ਜਾਓ। ਤੇ ਉਹ ਸਾਧੂ ਜਿਹੜਾ ਸੀ ਪੁੱਜਿਆ ਹੋਇਆ ਸੀ, ਰੱਬ ਦਾ ਕੋਈ ਪਿਆਰਾ ਸੀ, ਕਹਿਣ ਲੱਗਾ ਰਾਜਨ ਆਪ ਦੇ ਦੇ ਜਿੰਨੀ ਦੇਣੀ ਹੈ। ਤੇ ਸਾਧ ਸੰਗਤ ਜੀ ਅਜੇ ਰਾਜੇ ਨੇ ਇੱਕ ਬੁੱਕ ਭਰ ਕੇ ਜਿਹੜੀ ਲਿੱਦ ਦੀ ਉਹਦੀ ਝੋਲੀ ਵਿੱਚ ਪਾ ਦਿੱਤੀ। ਤੇ ਉਹ ਸੰਤ ਮਹਾਤਮਾ ਦੇ ਮੁਖ ਦੇ ਵਿੱਚੋਂ ਨਿਕਲਿਆ, ਰਾਜਨ ਤੇਰਾ ਦਾਨ ਜਿਹੜਾ ਇਹ ਵਧੇ ਫੁੱਲੇ, ਪਰਮਾਤਮਾ ਤੇਰਾ ਦਿੱਤਾ ਹੋਇਆ ਦਾਨ ਵਧਾਵੇ। ਤੇ ਮਹਾਤਮਾ ਜਿੱਥੇ ਕੁਟੀਆ ਪਾ ਕੇ ਬਹਿੰਦਾ ਸੀ, ਆਪਦੀ ਕੁਟੀਆ 'ਚ ਬੈਠਾ ਹੋਇਆ ਸੀ, ਕੋਈ ਝੁੱਗੀ ਸੀ, ਉਹਦੇ ਬਾਹਰ ਆ ਕੇ ਇਹ ਰੱਖ ਦਿੱਤੀ। 10 ਦਿਨ ਲੰਘੇ, ਮਹੀਨਾ ਲੰਘਿਆ, ਕੋਈ 6 ਮਹੀਨੇ ਲੰਘੇ, ਇਹ ਜਿਹੜੀ ਲਿੱਦ ਹੈ ਵੱਧ ਵੱਧ ਕੇ ਬਹੁਤ ਹੋ ਗਈ। ਰਾਜਾ ਇੱਕ ਦਿਨ ਜੰਗਲ ਵਾਲੀ ਸਾਈਡ ਨੂੰ ਆਇਆ, ਦੇਖਿਆ ਕਿ ਲਿੱਦ ਦੇ ਢੇਰ ਬੜੇ ਵੱਡੇ ਵੱਡੇ ਲੱਗੇ ਹੋਏ ਨੇ।
ਇਹ ਸਿੱਖਿਆ ਸਮਝਾਉਣ ਵਾਸਤੇ ਹੈ ਸਾਧ ਸੰਗਤ ਜੀ, ਕਿਉਂਕਿ ਗੁਰਬਾਣੀ 'ਚ ਬਚਨ ਹੈ, ਅਜੈ ਸੋ ਰੋਵੈ ਭਿਖਿਆ ਖਾਏ, ਐਸੀ ਦਰਗਾਹ ਮਿਲੈ ਸਜਾਏ। ਤੇ ਜਦੋਂ ਰਾਜਾ ਆ ਕੇ ਵੇਖਦਾ ਕਿ ਇੱਥੇ ਕੋਈ ਰਾਜੇ ਨੇ ਉਤਾਰਾ ਕੀਤਾ ਹੋਵੇਗਾ ਤਾਂ ਹੀ ਲਿੱਦ ਹੈ। ਉੱਥੇ ਜਾ ਕੇ ਪਹੁੰਚਣਾ ਕੀਤਾ, ਕੀ ਤੱਕਦਾ, ਉਸ ਕੁਟੀਆ ਦੇ ਵਿੱਚ ਸਾਧੂ ਬੈਠਾ ਹੋਇਆ ਹੈ। ਤੇ ਸਾਧੂ ਨੂੰ ਪੁੱਛਦਾ ਜੀ ਲਿੱਦ ਕਿਵੇਂ ਹੈ? ਕਹਿਣ ਲੱਗੇ ਰਾਜੇ ਨੇ ਤੇਰਾ ਦਿੱਤਾ ਹੋਇਆ ਦਾਨ ਹੈ, ਇਹ ਰੱਬ ਨੇ ਵਧਾਇਆ ਹੈ। ਕਹਿਣ ਲੱਗਾ ਮੈਂ ਤੇ ਇੱਕ ਮੁੱਠ ਦਿੱਤੀ ਸੀ। ਕਹਿਣ ਲੱਗਾ ਤੂੰ ਮੁੱਠ ਦਾਨ ਕੀਤੀ, ਰੱਬ ਨੇ ਤੇਰੀਆਂ ਮੁੱਠਾਂ ਦਾ ਪਤਾ ਨਹੀਂ ਕਿੰਨਾ ਕੁ ਰੱਬ ਨੇ 10 ਗੁਣਾ 50 ਗੁਣਾ ਵਧਾ ਦਿੱਤਾ ਹੈ। ਰਾਜਾ ਬੜਾ ਪਛਤਾਵੇ 'ਚ ਹੈ। ਕਹਿਣ ਲੱਗਾ ਰਾਜੇ ਨੇ ਤੈਨੂੰ ਖਾਣਾ ਪੈਣਾ ਹੈ, ਜੋ ਦਾਨ ਦਿੱਤਾ, ਜੋ ਬੀਜਿਆ ਤੂੰ, ਤੈਨੂੰ ਵੱਢਣਾ ਪੈਣਾ ਹੈ। ਕਹਿਣ ਲੱਗਾ ਜੀ ਏਦਾਂ ਕਿਵੇਂ ਮੈਂ ਖਾ ਸਕਦਾ, ਤੇ ਮੇਰੇ ਤੇ ਕਿਰਪਾ ਕਰੋ। ਉਹ ਰਾਜੇ ਦੇ ਭਾਗ ਚੰਗੇ ਤੇ ਮੱਥੇ ਤੇ ਕੁਝ ਠਣਕਿਆ ਤੇ ਉਹ ਆਪਣਾ ਚਰਨ ਉਹਨੇ ਸਾਧੂ ਦੇ ਚਰਨਾਂ ਤੇ ਰੱਖ ਦਿੱਤਾ, ਆਪਣਾ ਸੀਸ ਚਰਨਾਂ ਦੇ ਵਿੱਚ ਰੱਖ ਦਿੱਤਾ ਸਾਧੂ ਦੇ। ਕਹਿਣ ਲੱਗਾ ਮੇਰੀ ਕੋਈ ਮਦਦ ਕਰੋ, ਮੇਰੇ ਤੇ ਕੋਈ ਕਿਰਪਾ ਕਰੋ। ਕਹਿਣ ਲੱਗੇ ਰਾਜੇ ਇਹ ਤੇ ਤੈਨੂੰ ਖਾਣਾ ਪਵੇਗਾ, ਨਹੀਂ ਤੇ ਲੋਕਾਂ ਦੇ ਕੋਲੋਂ ਨਿੰਦਿਆ ਕਰਾ, ਕਿਉਂਕਿ ਜਿੰਨੀ ਲੋਕੀ ਤੇਰੀ ਨਿੰਦਿਆ ਕਰਨਗੇ ਉਹ ਤੇਰਾ ਜੂਠ ਖਾਣਗੇ ਤੇਰੀ। ਤੇ ਸਾਧ ਸੰਗਤ ਜੀ ਰਾਜਾ ਆਪਣੀ ਲੋਕਾਂ ਦੇ ਕੋਲੋਂ ਨਿੰਦਿਆ ਕਰਾਉਂਦਾ, ਬੜੀ ਨਿੰਦਿਆ ਕਰਾਈ। ਇੱਥੇ ਬਾਜ਼ਾਰ ਵਿੱਚ ਖੜ੍ਹ ਕੇ ਇਹਨੇ ਕੁਕਰਮ ਕਰਨੇ, ਕੋਈ ਲੋਕਾਂ ਨੇ ਬੜੀ ਨਿੰਦਿਆ ਕਰਨੀ ਕਿ ਭਾਈ ਇੰਨਾ ਰਾਜਾ ਚੰਗਾ ਹੈ। ਉਹ ਜਿਵੇਂ ਜਿਵੇਂ ਨਿੰਦਿਆ ਲੋਕੀ ਕਰਨ, ਇਹ ਜਿਹੜਾ ਭਾਰ ਹੈ ਘਟੀ ਜਾਵੇ। ਨਿੰਦਾ ਜਿਹੜੀ ਅਸੀਂ ਕਿਸੇ ਦੀ ਕਰਦੇ ਆ ਨਾ, ਇਹ ਦੂਜਿਆਂ ਦੀ ਆਪਾਂ ਮੈਲ ਲਾਉਂਦੇ ਹਾਂ, ਦੂਜਿਆਂ ਦੀ ਮੈਲ ਖਾਣ ਦਾ ਬਰਾਬਰ ਹੈ ਨਿੰਦਿਆ। ਤੇ ਸਾਧ ਸੰਗਤ ਜੀ ਜਦੋਂ ਇਹ ਸਾਰੀ ਨਿੰਦ ਖਤਮ ਹੋ ਗਈ ਤੇ ਇੱਕ ਮੁੱਠ ਜਿਹੀ ਰਹਿ ਗਈ। ਉਹ ਰਾਜਾ ਆਇਆ, ਕਹਿਣ ਲੱਗਾ ਜੀ ਮਹਾਤਮਾ ਜੀ ਇਹ ਨਹੀਂ ਖਤਮ ਹੋਈ ਹੈ। ਕਹਿਣ ਲੱਗੇ ਇਹ ਖਤਮ ਤੇਰੇ ਖਾਣ ਨਾਲ ਨਹੀਂ ਹੋਣੀ, ਜਾਂ ਤੇਰੇ ਕੋਈ ਸਾਧੂ ਤੇਰੀ ਨਿੰਦਿਆ ਕਰੇ। ਇਹ ਸਾਧੂਆਂ ਕੋਲ ਗਿਆ ਤੇ ਸਾਧੂ ਜਿਹੜੇ ਸੀ ਉਹ ਕਹਿਣ ਲੱਗੇ ਰਾਜਾ ਤੇਰੀ ਲਿੱਦ ਅਸੀਂ ਕਿਉਂ ਖਾਈਏ, ਕਰਮ ਤੂੰ ਕਰੇ ਅਸੀਂ ਕਿਉਂ ਖਾਈਏ। ਤੇ ਸਾਧ ਸੰਗਤ ਜੀ ਉਹ ਲਿੱਦ ਖਾਣੀ ਪਈ। ਇਸ ਕਰਕੇ ਸਤਿਗੁਰੂ ਜੀ ਬਚਨ ਕਰਦੇ ਨੇ, ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਜਿਹਾ ਬੀਜੈ ਸੋ ਲੁਣੈ। ਇਹੋ ਜਿਹਾ ਬੀਜ ਨਾ ਬੀਜੀ ਜਿਹੜਾ ਤੈਨੂੰ ਦਰਗਾਹ ਦੇ ਵਿੱਚ ਜਾ ਕੇ ਵੱਢਣਾ ਔਖਾ ਹੋ ਜਾਵੇ। ਇੱਕ ਧਾਰਨਾ ਪੜ੍ਹਦੇ ਆ ਨਾ ਆਪਾਂ, ਇੱਕ ਬੀਜੀ ਨਾ ਧਰਮ ਦੀ ਕਿਆਰੀ, ਪਾਪਾਂ ਵਾਲੇ ਖੇਤ ਬੀਜਦੇ। ਅਸੀਂ ਤੇ ਪਾਪਾਂ ਦੇ ਖੇਤ ਹੀ ਬੀਜਦੇ ਪਏ ਆ, ਪਤਾ ਨਹੀਂ ਕਿੰਨੇ ਕੁ ਪਾਪ ਕਰਦੇ ਪਏ। ਦਿਨ ਚੜ੍ਹਦਾ ਹੈ, ਸ਼ਾਮ ਤੱਕ ਪਤਾ ਨਹੀਂ ਕਿੰਨੇ ਕੁ ਔਗਣ, ਕਿੰਨੇ ਕੁ ਪਾਪ ਕਰੀ ਜਾ ਰਹੇ ਆ। ਧਰਮ ਵਾਸਤੇ ਤੇ ਇੱਕ ਕੰਮ ਵੀ ਨਹੀਂ ਕੀਤਾ ਹੈ। ਸਤਿਗੁਰੂ ਜੀ ਕਹਿੰਦੇ ਜਿਹਾ ਬੀਜੈ ਸੋ ਲੁਣੈ, ਮੱਥੈ ਜੋ ਲਿਖਿਆ, ਤੇਰੇ ਮੱਥੇ ਤੇ ਜਿਹੋ ਜਿਹਾ ਲਿਖਿਆ ਗਿਆ ਨਾ, ਜਿਹੋ ਜਿਹਾ ਬੀਜਦਾ ਪਿਆ ਸੱਜਣਾ, ਉਹ ਵੱਢਣਾ ਪੈਣਾ ਹੈ। ਰੈਣ ਵਿਹਾਣੀ ਪਛਤਾਣੀ, ਉੱਠ ਚਲੀ ਗਈ ਨਿਰਾਸ। ਸਤਿਗੁਰੂ ਜੀ ਕਹਿੰਦੇ ਜਦੋਂ ਜ਼ਿੰਦਗੀ ਰੂਪੀ ਰੈਣ ਖਤਮ ਹੋ ਗਈ ਨਾ, ਇਹ ਮਨੁੱਖਾ ਸਰੀਰ ਰੂਪੀ ਰੈਣ ਖਤਮ ਹੋ ਗਈ, ਫਿਰ ਪਛਤਾਣੀ, ਫਿਰ ਪਛਤਾਵਾ ਹੀ ਪੱਲੇ ਰਹਿ ਜਾਂਦਾ। ਉੱਠ ਚਲੀ ਗਈ ਨਿਰਾਸ਼, ਫਿਰ ਨਿਰਾਸ਼ਾ ਹੀ ਪੱਲੇ ਰਹਿ ਜਾਂਦੀ ਹੈ।
ਇਹ ਸਾਨੂੰ ਜ਼ਿੰਦਗੀ ਰੂਪੀ ਰਾਤ ਮਿਲੀ ਹੋਈ ਹੈ ਤੇ ਜਿਹੜੇ ਇਸ ਰਾਤ ਦੇ ਵਿੱਚ ਪ੍ਰਮਾਤਮਾ ਦੇ ਨਾਲ ਮਿਲਣ ਦਾ ਯਤਨ ਕਰਦੇ ਨੇ ਨਾ, ਸਤਿਗੁਰੂ ਜੀ ਕਹਿੰਦੇ ਭਾਈ ਉਹਨਾਂ ਦਾ ਜੀਵਨ ਸੁਖਾਲਾ ਬਣਦਾ, ਨਹੀਂ ਤੇ ਭਾਈ ਇਹ ਸਮਾਂ ਤੇ ਚੱਲੀ ਜਾ ਰਿਹਾ ਹੈ। ਰੈਣ ਵਿਹਾਣੀ ਪਛਤਾਣੀ, ਉੱਠ ਚੱਲੀ ਗਈ ਨਿਰਾਸ। ਜਿਨ ਕੋ ਸਾਧੂ ਭੇਟਿਆ, ਜਿਨ ਕੋ ਸਾਧੂ ਭੇਟੀਐ ਸੋ ਦਰਗਾਹ ਹੋਏ ਖਲਾਸ। ਜਿਨ੍ਹਾਂ ਨੂੰ ਭਾਈ ਸਾਧੂਆਂ ਦੀ ਸੰਗਤ ਮਿਲ ਗਈ, ਭੇਟੀਐ ਤੋਂ ਭਾਵ ਹੁੰਦਾ ਜੀ ਮਿਲਣਾ, ਜਿਨ੍ਹਾਂ ਨੂੰ ਸਾਧੂਆਂ ਦੀ ਸੰਗਤ ਮਿਲ ਗਈ ਨਾ, ਸਤਿਗੁਰੂ ਜੀ ਕਹਿੰਦੇ ਸੋ ਦਰਗਾਹ ਹੋਏ ਖਲਾਸ, ਉਹਨਾਂ ਦੀ ਦਰਗਾਹ ਦੇ ਵਿੱਚ ਖਲਾਸੀ ਹੋ ਜਾਂਦੀ ਹੈ। ਦਰਗਾਹ ਦੇ ਵਿੱਚ ਉਹਨਾਂ ਨੂੰ ਮਾਰਾਂ ਨਹੀਂ ਪੈਂਦੀਆਂ, ਉਹਨਾਂ ਨੂੰ ਫਿਰ ਇਹ ਸਮਝ ਆ ਜਾਂਦੀ, ਦੂਰ ਰਹੀ ਸਭ ਜਮ ਕੀ ਬਾਟ। ਸਤਿਗੁਰੂ ਜੀ ਕਹਿੰਦੇ ਧਰਮ ਰਾਏ ਅਬ ਕਹਾਂ ਕਰੋਗੇ ਜਬ ਫਾਟਿਓ ਸਗਰੋ ਲੇਖਾ। ਜਦੋਂ ਧਰਮਰਾਜ ਨੇ ਲੇਖੇ ਵਾਲੇ ਕਾਗਜ਼ ਹੀ ਪਾੜ ਦਿੱਤੇ, ਸਤਿਗੁਰੂ ਜੀ ਕਹਿੰਦੇ ਭਾਈ ਫਿਰ ਉਹਨਾਂ ਨੂੰ ਦਰਗਾਹ ਦੇ ਵਿੱਚ ਜਾ ਕੇ ਸ਼ਰਮਿੰਦਾ ਨਹੀਂ ਹੋਣਾ ਪੈਂਦਾ। ਸਤਿਗੁਰੂ ਜੀ ਕਹਿੰਦੇ ਦਰਗਾਹ 'ਚ ਉਹਨਾਂ ਦੀ ਖਲਾਸੀ ਹੋ ਜਾਂਦੀ, ਜਿਹਨਾਂ ਨੂੰ ਸਾਧੂਆਂ ਦੀ ਸੰਗਤ ਮਿਲ ਜਾਂਦੀ ਹੈ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਹੇ ਪ੍ਰਮਾਤਮਾ, ਸਾਡੇ ਤੇ ਕਿਰਪਾ ਕਰ, ਸਾਨੂੰ ਨਾਮ ਦੀ ਦਾਤ ਦੇ ਦੇ, ਸਾਡੇ ਕਿਰਪਾ ਕਰਕੇ ਤੇਰੇ ਦਰਸ਼ਨਾਂ ਦੀ ਪਿਆਸ ਸਾਨੂੰ ਲੱਗ ਜਾਏ, ਤੇਰੇ ਦਰਸ਼ਨ ਹੋਏ ਪਿਆਸ। ਪ੍ਰਭ ਤੁਝ ਬਿਨ ਦੂਜਾ ਕੋ ਨਹੀਂ, ਹੇ ਪ੍ਰਮਾਤਮਾ ਤੇਰੇ ਤੋਂ ਬਿਨਾਂ ਸੰਸਾਰ ਦੇ ਵਿੱਚ ਕੋਈ ਦੂਜਾ ਨਹੀਂ ਜਿਹੜਾ ਅੰਦਰ ਦੀ ਤਪਸ਼ ਨੂੰ ਖਤਮ ਕਰ ਸਕੇ। ਨਾਨਕ ਕੀ ਅਰਦਾਸ। ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਪ੍ਰਮਾਤਮਾ ਤੇਰੇ ਅੱਗੇ ਸਾਡੀ ਇਹੀ ਅਰਦਾਸ, ਇਹੀ ਜੋਦੜੀ ਹੈ ਕਿ ਸਾਡੇ ਤੇ ਕਿਰਪਾ ਕਰ, ਤੇਰੇ ਤੋਂ ਬਿਨਾਂ ਕੋਈ ਦੂਜਾ ਨਹੀਂ ਹੈ ਸੰਸਾਰ ਤੇ। ਆਸਾੜ ਸੁਹੰਦਾ ਤਿਸ ਲੱਗੈ। ਸਤਿਗੁਰੂ ਜੀ ਕਹਿੰਦੇ ਭਾਈ ਆਸਾੜ ਦਾ ਮਹੀਨਾ ਤਪਦਾ ਉਹਨਾਂ ਨੂੰ ਲੱਗਦਾ ਜਿਹਨਾਂ ਕੋਲ ਰੱਬ ਦਾ ਨਾਮ ਨਹੀਂ। ਤੇ ਹੁਣ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਆਸਾੜ ਸੁਹੰਦਾ ਤਿਸ ਲੱਗੈ, ਆਸਾੜ ਦਾ ਮਹੀਨਾ ਸੋਹਣਾ ਉਹਨਾਂ ਨੂੰ ਲੱਗਦਾ ਜਿਸ ਮਨ ਹਰ ਚਰਨ ਨਿਵਾਸ, ਜਿਨ੍ਹਾਂ ਦੇ ਮਨ ਵਿੱਚ ਪਰਮਾਤਮਾ ਦੇ ਚਰਨਾਂ ਦਾ ਨਿਵਾਸ ਹੋ ਜਾਵੇ। ਗੁਰੂ ਕਿਰਪਾ ਕਰੇ ਸਾਨੂੰ ਵੀ ਪਾਵਨ ਬਾਣੀ ਦੀ ਸਮਝ ਆ ਜਾਵੇ। ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਸਾਨੂੰ ਸਾਡੇ ਜੀਵਨ ਨੂੰ ਸਵਾਰਨ ਦਾ ਯਤਨ ਕਰਦੇ ਨੇ। ਗੁਰੂ ਕਿਰਪਾ ਕਰੇ ਇੱਕ ਇੱਕ ਸ਼ਬਦ ਜਿਹੜਾ ਸਾਡੇ ਹਿਰਦੇ ਦੇ ਵਿੱਚ ਵਸ ਜਾਵੇ। ਏਕ ਸ਼ਬਦ ਮੇਰਾ ਪ੍ਰਾਣ ਬਸਤ ਹੈ, ਬਹੁੜ ਜਨਮ ਨਾ ਆਵਾਂ। ਗੁਰੂ ਕਿਰਪਾ ਕਰੇ ਪਾਵਨ ਵਚਨਾਂ ਦਾ ਸਾਂਝ ਪਾਉਂਦਿਆਂ ਬੇਨਤੀ।